ਇੱਕ ਮਾਡ਼ੇ ਹਲਾਤਾਂ ਦੇ ਵਿੱਚੋਂ ਉੱਠ ਕੇ ਜਦੋਂ ਜਿੱਥੇ ਆਸ ਉਮੀਦ ਕੋਈ ਨਹੀਂ, ਜਦੋਂ ਇਹ ਵੀ ਰੋਕ ਲੱਗ ਚੁੱਕੀ ਹੈ ਬਰਾਦਰੀ ਦਾ ਕਰਕੇ, ਸਮਾਜ ਨੂੰ ਜਾਤਾਂ ਪਾਤਾਂ ਵਿੱਚ ਵੰਡਣ ਕਰਕੇ ਕਿ ਕੋਈ ਪਰਮਾਤਮਾ ਦਾ ਨਾਮ ਨਹੀਂ ਲੈ ਸਕਦਾ, ਉਹ ਤੋਂ ਪ੍ਰੈਸ਼ਰ ਵੀ ਹੋਵੇ ਤੁਹਾਡੇ ਤੇ। ਆਪਾਂ ਨੂੰ ਕੋਈ ਕਾਲ ਕੋਠੜੀ 'ਚ ਰੱਖੇ ਨਾ ਜੀ, ਆਪਾਂ ਨੂੰ ਕਹੇ ਕਿ ਇਹ ਏਰੀਏ ਦੇ ਵਿੱਚੋਂ ਤੁਸੀਂ ਬਾਹਰ ਨਹੀਂ ਜਾਣਾ ਤੇ ਇਹ ਤੁਸੀਂ ਗੱਲਾਂ ਨਹੀਂ ਕਰ ਸਕਦੇ, ਆਹ ਨਾਮ ਨਹੀਂ ਲੈ ਸਕਦੇ, ਆਪਾਂ ਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ? ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਰਹਿੰਦੇ ਹੋਏ ਬਾਬਾ ਕਬੀਰ ਜੀ, ਬਾਬਾ ਰਵਿਦਾਸ ਜੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਕੇ ਵਿਖਾਉਂਦੇ ਨੇ, ਬਿਲਕੁਲ ਆਪਣੇ ਜੀਵਨ ਦੇ ਵਿੱਚ ਅਭੇਦਤਾ ਹਾਸਲ ਕਰਦੇ ਨੇ। ਪਰ ਕਿਵੇਂ ਹੁੰਦੀ ਹੈ ਅਭੇਦਤਾ ਹਾਸਲ? ਅੱਜ ਕਿਉਂ ਨਹੀਂ ਹੋ ਰਹੀ? ਅੱਜ ਬੜਾ ਸੌਖਾ ਹੈ, ਅੱਜ ਵੀ ਤਾਂ ਹੋ ਸਕਦੀ ਹੈ, ਕਿਉਂਕਿ ਗੁਰਬਾਣੀ ਆਸਾ ਦੀ ਵਾਰ ਬਾਣੀ ਦੀ ਇੱਕ ਪੌੜੀ ਨੂੰ ਆਪਾਂ ਵਿਚਾਰਨਾ ਹੈ, ਜਿਸ ਦੇ ਵਿੱਚ ਇੱਕ ਪੰਕਤੀ ਵੀ ਆਉਂਦੀ ਹੈ ਆਸਾ ਦੀ ਵਾਰ ਦੇ ਅੰਦਰ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਧਰਮ ਦੇ ਰਾਹ ਤੇ ਚੱਲਦੇ ਹੋਏ, ਧਰਮ ਦੀਆਂ ਗੱਲਾਂ ਕਰਦੇ ਹੋਏ ਹਰ ਮਨੁੱਖ ਹੀ ਇਹ ਗੱਲ ਕਹਿੰਦਾ ਹੈ ਕਿ ਮੈਂ ਧਰਮ ਨੂੰ ਕਮਾ ਰਿਹਾ, ਮੈਂ ਧਰਮ ਨੂੰ ਅਰਾਧ ਰਿਹਾ, ਪਰ ਧਰਮ ਇਹ ਜਿਹੜੇ ਬਾਹਰੀ ਰੂਪ ਦੇ ਵਿੱਚ ਬਣਾ ਦਿੱਤੇ ਗਏ, ਕਰਮ ਬਣਾ ਦਿੱਤੇ, ਕਰਮਾਂ ਦਾ ਸੰਬੰਧ ਕਿਸੇ ਵੀ ਧਰਮ ਦੇ ਨਾਲ ਨਹੀਂ ਹੁੰਦਾ। ਧਰਮ ਕਿਸੇ ਸਮਾਜ ਦੇ ਨਾਲ ਜੁੜ ਕੇ ਨਹੀਂ ਹੁੰਦਾ। ਇਹ ਰੌਲੇ ਮਨੁੱਖਤਾ ਦੇ ਨੇ। ਸਿੱਖ ਧਰਮ ਹੈ, ਹਿੰਦੂ ਧਰਮ ਹੈ, ਜਾਂ ਕ੍ਰਿਸਚਨ ਹੈ, ਜਾਂ ਬੁੱਧਤਾ ਹੈ, ਇਹ ਮਨੁੱਖਤਾ ਦੀਆਂ ਗੱਲਾਂ ਨੇ। ਪਰ ਜਿਸ ਵੀ ਇਨਸਾਨ ਨੇ ਸੱਚ ਦੇ ਨਾਲ ਜੁੜ ਗਿਆ, ਉਹਦਾ ਕੋਈ ਇੱਕ ਖਾਸ ਧਰਮ ਨਹੀਂ ਸੀ, ਉਹ ਸਾਰਿਆਂ ਦੇ ਲਈ ਹੀ ਸਾਂਝਾ ਸੀ, ਉਹ ਸਾਰਿਆਂ ਦੇ ਲਈ ਬਰਾਬਰ ਸੀ। ਪਰ ਮਨੁੱਖਾਂ ਨੇ ਧਾਰਮਿਕ ਜਿਹੜੇ ਮਹਾਂਪੁਰਖ ਹੋਏ ਨੇ, ਉਹਨਾਂ ਨੂੰ ਵੀ ਧਰਮ ਦੇ ਵਿੱਚ ਵੰਡ ਕੇ, ਬਰਾਦਰੀਆਂ ਦੇ ਵਿੱਚ ਵੰਡ ਕੇ ਆਪਣੇ ਆਪਣੇ ਰੂਪ ਦੇ ਵਿੱਚ ਵੇਖਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਉਸ ਪਰਮ ਪਰਮਾਤਮਾ ਤੋਂ ਮਨੁੱਖ ਦੂਰ ਹੁੰਦਾ ਜਾ ਰਿਹਾ ਹੈ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਲਈ ਸੌਖਾ ਸੀ ਜੋ ਮੈਂ ਗੱਲ ਅੱਗੇ ਕਰਾਂ, ਪਰ ਸਤਿਗੁਰੂ ਕਬੀਰ ਜੀ ਦੇ ਲਈ, ਬਾਬਾ ਕਬੀਰ ਜੀ ਦੇ ਲਈ ਉਹ ਵਿਚਾਰ ਨੂੰ ਪਾਉਣਾ, ਉਸ ਅਭੇਦਤਾ ਨੂੰ ਪਾਉਣਾ ਥੋੜਾ ਮੁਸ਼ਕਲ ਸੀ, ਪਰ ਫਿਰ ਵੀ ਪ੍ਰਾਪਤ ਕਰ ਗਏ। ਹੁਣ ਅਸੀਂ ਵੇਖੀਏ ਆਪਣੇ ਆਪ ਨੂੰ ਕਿ ਕੀ ਸਾਡੇ ਲਈ ਔਖਾ ਹੈ ਜਾਂ ਸੌਖਾ ਹੈ। ਸਾਡੇ ਉਮਰ ਦੇ ਹਿਸਾਬ ਨਾਲ ਵੇਖੀਏ, ਜਿੰਨਾ ਕੁ ਸਮਾਂ ਅਸੀਂ ਵੇਖ ਰਹੇ ਹਾਂ ਉਸ ਦੇ ਹਿਸਾਬ ਨਾਲ ਵੇਖੀਏ, ਕਿਉਂਕਿ ਗੁਰਬਾਣੀ ਕੋਈ ਕਰਮਕਾਂਡ ਨਹੀਂ ਹੈ, ਗੁਰਬਾਣੀ ਕਿਸੇ ਕਵੀ ਦੀ ਸ਼ੈਲੀ ਨਹੀਂ ਹੈ, ਕੋਈ ਕਵਿਤਾ ਨਹੀਂ ਹੈ ਕਿ ਆਪਾਂ ਸਿਰਫ ਸੁਣ ਰਹੇ ਹਾਂ, ਅਸੀਂ ਵਿਆਖਿਆ ਕਰ ਰਹੇ ਹਾਂ ਤੇ ਠੀਕ ਹੈ। ਨਹੀਂ, ਉਸ ਪਰਮ ਪਰਮਾਤਮਾ ਦੇ ਵਿੱਚ ਅਭੇਦਤਾ ਹਾਸਲ ਕਰਨ ਦਾ ਸਿੱਧਾ ਸਿੱਧਾ ਸਾਡੇ ਸਾਹਮਣੇ ਗਿਆਨ ਦਾ ਸਾਗਰ ਹੈ।
ਹੁਣ ਗੁਰਬਾਣੀ ਕੀ ਹੈ ਜੀ? ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੈ ਗੋ। ਗੁਰੂ ਪਾਤਸ਼ਾਹ ਕਹਿੰਦੇ ਸਤਿਗੁਰੂ ਤੇ ਸਾਡੇ ਸਾਹਮਣੇ ਬੈਠਾ ਹੈ। ਕੌਣ ਹੈ ਜੀ ਸਤਿਗੁਰੂ? ਬੜੀ ਸੌਖੀ ਪਰਿਭਾਸ਼ਾ, ਸਤਿਗੁਰ ਬਚਨ ਬਚਨ ਹੈ ਸਤਿਗੁਰ, ਬਚਨ ਹੈ ਸਤਿਗੁਰ ਮਤਲਬ ਸ਼ਬਦ, ਉਪਦੇਸ਼। ਸਤਿਗੁਰੂ ਸਾਡੇ ਸਾਹਮਣੇ ਬੈਠੇ ਨੇ, ਪਰ ਸਾਹਮਣੇ ਬੈਠਣ ਦੇ ਬਾਵਜੂਦ ਵੀ ਆਪ ਵੇਖੋ ਕਿੰਨੀ ਇਹ ਸਾਡੇ ਲਈ ਸ਼ਾਇਦ ਸਾਡੇ 'ਚ ਬਹੁਤ ਕਮੀਆਂ ਨੇ ਕਿ ਉਹ ਪਰਮ ਪਰਮਾਤਮਾ ਸਤਿਗੁਰੂ ਸਾਡੇ ਸਾਹਮਣੇ ਨੇ ਗਿਆਨ ਸਾਗਰ ਦੇ ਰੂਪ ਦੇ ਵਿੱਚ। ਹੁਣ ਜੇ ਕਿਤੇ ਨਾ ਕਿਤੇ ਕੋਈ ਕਮੀ ਆ ਰਹੀ ਹੈ, ਸਾਡੇ ਮੰਨਣ ਦੇ ਵਿੱਚ ਆ ਰਹੀ ਹੈ, ਸਾਡੇ ਕਮਾਉਣ ਦੇ ਵਿੱਚ ਆ ਰਹੀ ਹੈ, ਪਰ ਸਤਿਗੁਰੂ ਤੇ ਪੂਰਾ ਬੈਠਾ ਹੈ ਸਾਹਮਣੇ ਬਿਲਕੁਲ। ਕੋਈ ਇਹ ਵੀ ਨਹੀਂ ਹੈ ਕਿ ਕੋਈ ਬਹੁਤੇ ਉਦਮ ਕਰਨੇ ਨੇ, ਕੋਈ ਯਾਤਰਾਵਾਂ ਕਰਨੀਆਂ ਨੇ, ਕੋਈ ਤੀਰਥਾਂ ਤੇ ਇਸ਼ਨਾਨ ਕਰਨਾ ਹੈ, ਕੋਈ ਚੌਂਕੀਆਂ ਭਰਨੀਆਂ ਨੇ ਜਿਵੇਂ ਲੋਕ ਕਰਦੇ ਨੇ, ਕੋਈ ਦੀਵੇ ਬਾਲਣੇ ਨੇ, ਕੋਈ ਚਿਰਾਗ ਲਾਉਣੇ ਨੇ, ਕੋਈ ਹੋਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕਰਮ ਕਾਂਡ, ਕੁਝ ਵੀ ਨਹੀਂ ਤੇ ਕਰਨਾ। ਕਿਉਂਕਿ ਜੇ ਕੁਝ ਵੀ ਕਰਨ ਦੇ ਨਾਲ, ਜੇ ਸੌ ਪਾਠ ਕਰਨ ਦੇ ਨਾਲ, ਇੱਕ ਸੌ ਪੱਚੀ ਪਾਠ ਕਰਨ ਦੇ ਨਾਲ, ਜੇ ਸਮੇਂ ਦੇ ਅਨੁਸਾਰ ਪਾਠ ਕਰਨ ਦੇ ਨਾਲ ਕਿ ਇਹ ਸਮੇਂ ਦੇ ਵਿੱਚ ਪਾਠ ਕਰਨਾ ਹੈ, ਇਹ ਸਮੇਂ ਦੇ ਵਿੱਚ ਨਹੀਂ ਕਰਨਾ, ਜੇ ਇਦਾਂ ਰੱਬ ਮਿਲ ਜਾਂਦਾ ਹੁੰਦਾ, ਜੇ ਇਦਾਂ ਅਭੇਦਤਾ ਹਾਸਲ ਹੋ ਜਾਂਦੀ, ਫਿਰ ਤੇ ਹਰ ਇਨਸਾਨ ਉਹ ਉਹਨੇ ਪਾਠ ਕਰਦਾ, ਸਮੇਂ ਦੀ ਪਾਲਣਾ ਕਰਦਾ ਤੇ ਉਹਨੇ ਉਹ ਅਭੇਦਤਾ ਹਾਸਲ ਕਰ ਲੈਣੀ ਸੀ। ਪਰ ਇਹ ਬਾਹਰੀ ਗੱਲਾਂ ਨਹੀਂ, ਇਹਨਾਂ ਗੱਲਾਂ ਦਾ ਪਰਮਾਤਮਾ ਦੇ ਨਾਲ, ਉਸ ਪਰਮ ਸ਼ਕਤੀ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਜਿਵੇਂ ਬਾਬਾ ਕਬੀਰ ਜੀ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਕਬੀਰ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹੇ, ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਹੇ। ਕਿ ਕਬੀਰ ਮੇਰਾ ਕੋਈ ਵੀ ਨਹੀਂ ਤੇ ਮੇਰਾ ਕਿਸੇ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਕਿਸੇ ਦੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਹੈ, ਕਿਸੇ ਦੇ ਨਾਲ ਵੀ ਕੋਈ ਗੁੱਸਾ ਗਿਲਾ ਨਹੀਂ ਹੈ, ਕਿਉਂਕਿ ਮੇਰਾ ਸੰਬੰਧ ਮੇਰੇ ਨਾਲ ਹੈ। ਇਸ ਕਰਕੇ ਮੈਨੂੰ ਆਪਣੇ ਆਪ ਨੂੰ ਬੰਦੇ ਖੋਜ ਹਲ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਮੈਨੂੰ ਆਪਣੇ ਆਪ ਨੂੰ ਖੋਜਣਾ ਪੈਣਾ ਹੈ, ਮੈਨੂੰ ਆਪਣੇ ਆਪ ਨੂੰ ਅੰਦਰੋਂ ਪੜਚੋਲਣਾ ਪੈਣਾ ਹੈ ਕਿ ਜੇ ਕੋਈ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਹੈ, ਜੇ ਕੋਈ ਗੱਲ ਮੈਨੂੰ ਚਿੰਤਾ ਦੇ ਰਹੀ ਹੈ, ਜੇ ਕੋਈ ਕਿਸੇ ਵੀ ਤਰ੍ਹਾਂ ਦਾ ਸਹਿਮ ਡਰ ਮੇਰੇ ਜੀਵਨ ਦੇ ਅੰਦਰ ਬਣਿਆ ਹੋਇਆ ਹੈ, ਤਾਂ ਹਰ ਇੱਕ ਥਾਂ ਤੇ ਮੈਨੂੰ ਆਪਣੇ ਆਪ ਨੂੰ ਖੋਜਣਾ ਪੈਣਾ ਹੈ।
ਕਿ ਇਹਨਾਂ ਡਰਾਂ ਦੇ ਵਿੱਚੋਂ, ਇਹਨਾਂ ਸਹਿਮਾਂ ਦੇ ਵਿੱਚੋਂ, ਇਹਨਾਂ ਚਿੰਤਾਵਾਂ ਦੇ ਵਿੱਚੋਂ ਕਿਵੇਂ ਨਿਕਲਿਆ ਜਾਣਾ ਹੈ। ਕਿਸੇ ਬਾਹਰੀ ਇਨਸਾਨ ਦਾ ਇਹਨਾਂ ਗੱਲਾਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਤੇ ਆਪ ਜਦੋਂ ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਜਾ ਕਰਕੇ ਸੋਚੋਗੇ ਨਾ ਜੀ, ਇਹਨਾਂ ਗੱਲਾਂ ਨੂੰ ਆਪ ਪੜ੍ਹੋਗੇ, ਇੱਕ ਤੇ ਕਈ ਵਾਰ ਜਦੋਂ ਕਥਾਵਾਂ ਸੁਣਦੇ ਹਾਂ, ਗੁਰਬਾਣੀ ਦੀ ਵਿਚਾਰ ਸੁਣਦੇ ਹਾਂ, ਤਾਂ ਆਪ ਬਜ਼ੁਰਗੋ ਆਪ ਵੇਖਿਓ, ਗੁਰਬਾਣੀ ਦੀ ਵਿਚਾਰ ਬਹੁਤ ਡੂੰਘਾਈ ਦੇ ਵਿੱਚ ਹੈ, ਜਿਹਨੂੰ ਸਾਈਕੋਲੋਜੀਕਲੀ ਫੈਕਟ ਅਸੀਂ ਕਹਿੰਦੇ ਹਾਂ, ਫਿਲਾਸਫੀ ਹੈ, ਉਹ ਗੁਰਬਾਣੀ ਦੀ ਬਹੁਤ ਡੂੰਘਾਈ ਦੇ ਵਿੱਚ ਹੈ। ਪਰ ਸਾਡੇ ਕੋਲੇ ਸਾਡਾ ਸਮਾਜ ਅੱਜ ਵੀ ਕਿੱਥੇ ਖੜਾ ਹੈ? ਕਿੰਨੇ ਵਿਸ਼ਿਆਂ ਨੂੰ ਜ਼ਿਆਦਾ, ਕਿਹੜੇ ਵਿਸ਼ਿਆਂ ਨੂੰ ਵਿਚਾਰਿਆ ਜਾਂਦਾ ਹੈ? ਜਾਂ ਤੇ ਕਰਮ ਕਾਂਡ ਜਾਂ।